ਇੱਕ ਜਨਵਰੀ ਦੋ ਹਜ਼ਾਰ ਛੱਬੀ ਦੀ ਰਾਤ ਨੂੰ ਇਹ ਤਿੰਨ ਚੀਜ਼ਾਂ ਜ਼ਰੂਰ ਖਾ ਲੈਣਾ, ਛੱਪਰ ਫਾੜ ਕੇ ਪੈਸਾ ਆਵੇਗਾ। ਤੁਹਾਡਾ ਸਵਾਗਤ ਹੈ ਜੀ ਸਾਡੇ YouTube channel Dhan Dhan Baba Deep Singh ji ਦੇ ਵਿੱਚ। ਸੰਗਤ ਜੀ, ਭਾਵੇਂ ਮਰ ਜਾਣਾ, ਪਰ ਨਵੇਂ ਸਾਲ ਦੇ ਦਿਨ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਹ ਤਿੰਨ ਚੀਜ਼ਾਂ ਨਾ ਬਣਾਓ ਤੇ ਨਾ ਖਾਓ। ਜਿਸ ਘਰ ਵਿੱਚ ਨਵੇਂ ਸਾਲ ਦੇ ਪਹਿਲੇ ਦਿਨ ਇਹ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਬਣਾਈਆਂ ਜਾਂ ਖਾਧੀਆਂ ਜਾਂਦੀਆਂ ਹਨ, ਉਸ ਘਰ ਵਿੱਚ ਦੇਵੀ ਲਕਸ਼ਮੀ ਸਾਰਾ ਸਾਲ ਪ੍ਰਵੇਸ਼ ਨਹੀਂ ਕਰਦੀ ਅਤੇ ਉਸ ਘਰ ਵਿੱਚ ਗਰੀਬੀ, ਦੁੱਖ ਅਤੇ ਦੁੱਖ ਰਹਿੰਦੇ ਨੇ। ਨਵਾਂ ਸਾਲ ਸਿਰਫ ਤਰੀਕ ਬਦਲਣ ਦਾ ਦਿਨ ਨਹੀਂ, ਇਹ ਇੱਕ ਅਜਿਹਾ ਦਿਨ ਹੈ ਜੋ ਪੂਰੇ ਸਾਲ ਦੀ ਊਰਜਾ, ਕਿਸਮਤ ਅਤੇ ਸਥਿਤੀ ਨੂੰ ਨਿਰਧਾਰਤ ਕਰਦਾ ਹੈ। ਸ਼ਾਸਤਰਾਂ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੈ ਕਿ ਸਾਲ ਦੇ ਪਹਿਲੇ ਦਿਨ ਦਾ ਵਿਵਹਾਰ ਅਤੇ ਖੁਰਾਕ ਪੂਰੇ ਸਾਲ ਦੀ ਦਿਸ਼ਾ ਨਿਰਧਾਰਤ ਕਰਦੀ ਹੈ। ਨਵਾਂ ਸਾਲ ਆਉਣ ਵਾਲਾ ਹੈ ਅਤੇ ਇਹ ਦਿਨ ਕੋਈ ਆਮ ਦਿਨ ਨਹੀਂ, ਸਗੋਂ ਪੂਰੇ ਸਾਲ ਦੀ ਦਿਸ਼ਾ ਨਿਰਧਾਰਤ ਕਰਨ ਵਾਲਾ ਮੰਨਿਆ ਜਾਂਦਾ ਹੈ। ਸ਼ਾਸਤਰਾਂ ਅਨੁਸਾਰ ਜੇਕਰ ਨਵੇਂ ਸਾਲ ਦੇ ਪਹਿਲੇ ਦਿਨ ਥੋੜ੍ਹੀ ਜਿਹੀ ਦੀ ਭਗਤੀ ਕੀਤੀ ਜਾਵੇ ਤਾਂ ਸੁੱਤੀ ਹੋਈ ਕਿਸਮਤ ਜਾਗ ਸਕਦੀ ਹੈ ਅਤੇ ਖੁਸ਼ੀ ਅਤੇ ਖੁਸ਼ਹਾਲੀ ਦਾ ਰਸਤਾ ਖੁੱਲ੍ਹਦਾ ਹੈ। ਜੇਕਰ ਇਸ ਪਵਿੱਤਰ ਦਿਨ ਤੇ ਅਗਿਆਨਤਾ ਜਾਂ ਲਾਪਰਵਾਹੀ ਕਾਰਨ ਇੱਕ ਵੀ ਗਲਤੀ ਹੋ ਜਾਂਦੀ ਹੈ ਤਾਂ ਉਹ ਗਲਤੀ ਪੂਰੇ ਸਾਲ ਲਈ ਕਿਸੇ ਦੇ ਜੀਵਨ ਤੇ ਪਰਛਾਵਾਂ ਪਾ ਦਿੰਦੀ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਸਾਲ ਜਿਵੇਂ ਹੀ ਸ਼ੁਰੂ ਹੁੰਦਾ ਹੈ, ਉਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਇਸੇ ਲਈ ਨਵੇਂ ਸਾਲ ਦੇ ਦਿਨ ਵਿਚਾਰਾਂ, ਸ਼ਬਦਾਂ ਅਤੇ ਕੰਮਾਂ ਨੂੰ ਉਸੇ ਤਰ੍ਹਾਂ ਰੱਖਿਆ ਜਾਂਦਾ ਹੈ। ਆਪਣੇ ਕੰਮਾਂ ਨੂੰ ਸ਼ੁੱਧ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦਾ ਇੱਕ ਸਹੀ ਕਦਮ ਪੂਰੇ ਸਾਲ ਨੂੰ ਬਿਹਤਰ ਬਣਾ ਸਕਦਾ ਹੈ ਅਤੇ ਅੱਜ ਦੀ ਇੱਕ ਗਲਤੀ ਇਸ ਨੂੰ ਬਰਬਾਦ ਕਰ ਸਕਦੀ ਹੈ। ਤੋ ਆਓ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਭਰਪੂਰ ਅਤੇ ਸਾਵਧਾਨੀ ਵਾਲੀ ਹੋਣ ਵਾਲੀ ਹੈ, ਕਿਉਂਕਿ ਅਸੀਂ ਤੁਹਾਨੂੰ ਕੁਝ ਸਬਜ਼ੀਆਂ ਬਾਰੇ ਦੱਸਣ ਜਾ ਰਹੇ ਹਾਂ ਜੋ ਇੱਕ ਜਨਵਰੀ ਨਵੇਂ ਸਾਲ ਦੇ ਦਿਨ ਕਦੇ ਵੀ ਘਰ ਨਹੀਂ ਬਣਾਉਣੀਆਂ ਚਾਹੀਦੀਆਂ, ਪਕਾਉਣੀਆਂ ਜਾਂ ਨਹੀਂ ਖਾਣੀਆਂ ਚਾਹੀਦੀਆਂ। ਧਰਮਾਂ ਅਤੇ ਮਾਨਤਾਵਾਂ ਦੇ ਅਨੁਸਾਰ ਨਵੇਂ ਸਾਲ ਦੇ ਪਹਿਲੇ ਦਿਨ ਇਹਨਾਂ ਸਬਜ਼ੀਆਂ ਦਾ ਸੇਵਨ ਕਰਨ ਨਾਲ ਗਰੀਬੀ, ਗ੍ਰਹਿਾਂ ਅਤੇ ਤਾਰਿਆਂ ਦਾ ਅਸ਼ੁਭ ਪ੍ਰਭਾਵ, ਵਿੱਤੀ ਰੁਕਾਵਟਾਂ ਅਤੇ ਲਗਾਤਾਰ ਸਮੱਸਿਆਵਾਂ ਆਉਂਦੀਆਂ ਨੇ। ਘਰ ਦੀ ਸ਼ਾਂਤੀ ਅਤੇ ਖੁਸ਼ੀ ਵੀ ਹੌਲੀ-ਹੌਲੀ ਖਤਮ ਹੋਣ ਲੱਗਦੀ ਹੈ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਨਵਾਂ ਸਾਲ ਖੁਸ਼ੀਆਂ ਨਾਲ ਭਰਪੂਰ ਰਹੇ, ਤਾਂ ਇਸ ਜਾਣਕਾਰੀ ਨੂੰ ਗੰਭੀਰਤਾ ਨਾਲ ਲਓ, ਕਿਉਂਕਿ ਨਾਲੇ ਸਾਵਧਾਨ ਰਹੋ, ਕਿਉਂਕਿ ਨਵੇਂ ਸਾਲ ਦੇ ਪਹਿਲੇ ਦਿਨ ਇੱਕ ਛੋਟੀ ਜਿਹੀ ਗਲਤੀ ਪੂਰੇ ਸਾਲ ਤੇ ਵਿਨਾਸ਼ਕਾਰੀ ਪ੍ਰਭਾਵ ਪਾ ਸਕਦੀ ਹੈ। ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਨਾਲ ਰਹੇ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿੱਥੇ ਤਿੰਨ ਕਿਸਮਾਂ ਦੀਆਂ ਸਬਜ਼ੀਆਂ ਪਕਾਈਆਂ ਜਾਂਦੀਆਂ ਹਨ, ਉੱਥੇ ਦੇਵੀ ਲਕਸ਼ਮੀ ਕਦੇ ਵੀ ਘਰ ਵਿੱਚ ਪ੍ਰਵੇਸ਼ ਨਹੀਂ ਕਰਦੀ। ਆਓ ਜਾਣਦੇ ਹਾਂ ਕਿ ਨਵੇਂ ਸਾਲ ਦੇ ਦਿਨ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਕਿਹੜੀਆਂ ਤਿੰਨ ਚੀਜ਼ਾਂ ਨਹੀਂ ਪਕਾਉਣੀਆਂ ਚਾਹੀਦੀਆਂ ਜਾਂ ਖਾਣੀਆਂ ਨਹੀਂ ਚਾਹੀਦੀਆਂ।
ਆਓ ਜਾਣਕਾਰੀ ਸ਼ੁਰੂ ਕਰੀਏ। ਇਸ ਵੀਡੀਓ ਵਿੱਚ ਅਸੀਂ ਕੁਝ ਗਲਤੀਆਂ ਬਾਰੇ ਵੀ ਸਿੱਖਾਂਗੇ ਜੋ ਨਵੇਂ ਸਾਲ ਦੇ ਪਹਿਲੇ ਦਿਨ ਗਲਤੀ ਨਾਲ ਵੀ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਤੁਹਾਨੂੰ ਪਛਤਾਉਣਾ ਪਵੇਗਾ। ਤੁਹਾਡਾ ਪੂਰਾ ਸਾਲ ਦੋ ਹਜ਼ਾਰ ਛੱਬੀ ਬਰਬਾਦ ਹੋ ਸਕ ਜਾਵੇਗਾ। ਤੁਹਾਨੂੰ ਪਛਤਾਵੇ ਤੋਂ ਸਿਵਾਏ ਕੁਝ ਨਹੀਂ ਮਿਲੇਗਾ। ਤੁਹਾਨੂੰ ਇਹਨਾਂ ਸਾਡੀਆਂ ਗੱਲਾਂ ਨੂੰ ਬਹੁਤ ਧਿਆਨ ਨਾਲ ਅਤੇ ਗੰਭੀਰਤਾ ਨਾਲ ਸੁਣਨਾ ਚਾਹੀਦਾ ਹੈ ਅਤੇ ਉਹਨਾਂ ਨੂੰ ਸਮਝਣਾ ਚਾਹੀਦਾ ਹੈ। ਸਤਿਕਾਰਯੋਗ ਗੁਰੂ ਜੀ ਨੇ ਹੁਣੇ ਹੀ ਆਪਣੀ ਨਵੇਂ ਸਾਲ ਦੀ ਕਹਾਣੀ ਸੁਣਾਈ ਹੈ। ਜਿੱਥੇ ਵੀ ਇਹ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਪਕਾਈਆਂ ਅਤੇ ਖਾਧੀਆਂ ਜਾਂਦੀਆਂ ਹਨ, ਉੱਥੇ ਹੋਣ ਦੀ ਸੰਭਾਵਨਾ ਘੱਟ ਹੋਵੇਗੀ। ਤੁਹਾਡੇ ਉੱਤੇ ਦੌਲਤ ਅਤੇ ਖੁਸ਼ਹਾਲੀ ਦੀ ਵਰਖਾ ਹੁੰਦੀ ਹੈ। ਇਸ ਲਈ ਆਓ ਪਹਿਲਾਂ ਉਹਨਾਂ ਵਰਜਿਤ ਚੀਜ਼ਾਂ ਬਾਰੇ ਜਾਣੀਏ ਜੋ ਨਵੇਂ ਸਾਲ ਦੇ ਦਿਨ ਰਸੋਈ ਵਿੱਚ ਕਦੇ ਵੀ ਨਹੀਂ ਪਕਾਉਣੀਆਂ ਚਾਹੀਦੀਆਂ। ਇਹ ਰਸੋਈ ਨੂੰ ਅਪਵਿੱਤਰ ਕਰਦਾ ਹੈ ਅਤੇ ਘਰ ਵਿੱਚ ਗਰੀਬੀ ਦੇ ਪ੍ਰਵੇਸ਼ ਦਾ ਰਾਹ ਵੱਧਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋਵੋਗੇ ਕਿ ਨਵੇਂ ਸਾਲ ਦੇ ਦਿਨ ਲਗਭਗ ਹਰ ਘਰ ਖੁਸ਼ਹਾਲ ਸਾਲ ਯਕੀਨੀ ਬਣਾਉਣ ਲਈ ਸੁਆਦੀ ਪਕਵਾਨ ਅਤੇ ਕਈ ਤਰ੍ਹਾਂ ਦੇ ਭੋਜਨ ਤਿਆਰ ਕੀਤੇ ਜਾਂਦੇ ਨੇ। ਹਾਲਾਂਕਿ ਬਹੁਤ ਘੱਟ ਲੋਕ ਜਾਣਦੇ ਨੇ ਕਿ ਇਹਨਾਂ ਸਬਜ਼ੀਆਂ ਵਿੱਚੋਂ ਕੁਝ ਪਵਿੱਤਰ ਅਤੇ ਵਰਜਿਤ ਸਬਜ਼ੀਆਂ ਹਨ ਜੋ ਨਵੇਂ ਸਾਲ ਦੇ ਦਿਨ ਕਦੇ ਨਹੀਂ ਪਕਾਉਣੀਆਂ ਚਾਹੀਦੀਆਂ। ਸ਼ਾਸਤਰਾਂ ਅਨੁਸਾਰ ਜੇਕਰ ਇਸ ਪਵਿੱਤਰ ਦਿਨ ਅਜਿਹੀਆਂ ਸਬਜ਼ੀਆਂ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਕੀਤੀ ਗਈ ਪੂਜਾ ਕੋਈ ਨਤੀਜਾ ਨਹੀਂ ਦੇਵੇਗੀ। ਇਸ ਦੀ ਬਜਾਏ ਨਕਾਰਾਤਮਕ ਊਰਜਾ ਘਰ ਵਿੱਚ ਪ੍ਰਵੇਸ਼ ਕਰਦੀ ਹੈ, ਜਿਸ ਨਾਲ ਸ਼ੁਭ ਨਤੀਜਿਆਂ ਨੂੰ ਰੋਕਿਆ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਨਵੇਂ ਸਾਲ ਦੀ ਪ੍ਰਾਰਥਨਾ ਸੱਚਮੁੱਚ ਫਲਦਾਇਕ ਹੋਵੇ ਤਾਂ ਸਾਲ ਭਰ ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਲਿਆਵੇ, ਤਾਂ ਭੋਜਨ ਤਿਆਰ ਕਰਦੇ ਸਮੇਂ ਖਾਸ ਤੌਰ ਤੇ ਸਾਵਧਾਨ ਰਹੋ, ਕਿਉਂਕਿ ਨਵੇਂ ਸਾਲ ਦੇ ਪਹਿਲੇ ਦਿਨ ਇੱਕ ਛੋਟੀ ਜਿਹੀ ਗਲਤੀ ਵੀ ਪੂਰੇ ਸਾਲ ਦੇ ਪੁੰਨ ਨੂੰ ਖਤਮ ਕਰ ਸਕਦੀ ਹੈ। ਇਸ ਲਈ ਆਓ ਉਹਨਾਂ ਪਵਿੱਤਰ ਸਬਜ਼ੀਆਂ ਬਾਰੇ ਜਾਣੀਏ। ਇਹਨਾਂ ਨੂੰ ਨਵੇਂ ਸਾਲ ਦੇ ਦਿਨ ਨਹੀਂ ਪਕਾਉਣਾ ਚਾਹੀਦਾ। ਪੈਦਾ ਹੋਣ ਵਾਲੀ ਪਹਿਲੀ ਸਬਜ਼ੀ ਹੈ ਬੈਂਗਣ। ਬੈਂਗਣ, ਜਿਸ ਨੂੰ ਆਮ ਤੌਰ ਤੇ ਤਮਸਿਕ ਕਿਹਾ ਜਾਂਦਾ ਹੈ, ਨੂੰ ਧਾਰਮਿਕ ਗ੍ਰੰਥਾਂ ਵਿੱਚ, ਲੋਕ ਪਰੰਪਰਾਵਾਂ ਵਿੱਚ ਦੂਸ਼ਿਤ ਅਤੇ ਸਬਜ਼ੀ ਮੰਨਿਆ ਜਾਂਦਾ ਹੈ। ਬੈਂਗਣ ਦਾ ਸੇਵਨ ਖਾਸ ਕਰਕੇ ਨਵੇਂ ਸਾਲ ਦੇ ਪਹਿਲੇ ਦਿਨ ਵਿਅਕਤੀ ਦੇ ਜੀਵਨ ਵਿੱਚ ਵਿੱਤੀ ਅਸਥਿਰਤਾ ਲਿਆਉਣ ਲਈ ਕਿਹਾ ਜਾਂਦਾ ਹੈ। ਕਿਹਾ ਜਾਂਦਾ ਕਿ ਬੈਂਗਣ ਸ਼ਨੀ ਦੋਸ਼ ਅਤੇ ਰਾਹੂ ਦੇ ਪ੍ਰਭਾਵ ਨੂੰ ਵਧਾਉਂਦਾ ਹੈ, ਜਿਸ ਨਾਲ ਕੰਮ ਵਿੱਚ ਰੁਕਾਵਟਾਂ, ਵਿੱਤੀ ਰੁਕਾਵਟਾਂ ਅਤੇ ਵਾਰ-ਵਾਰ ਅਸਫਲਤਾ ਆਉਂਦੀਆਂ ਨੇ। ਜੇਕਰ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਘਰ ਵਿੱਚ ਬੈਂਗਣ ਪਕਾਇਆ ਜਾਂਦਾ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਸਾਲ ਭਰ ਸਖਤ ਮਿਹਨਤ ਕਰਨ ਦੇ ਬਾਵਜੂਦ ਪਰਿਵਾਰ ਨੂੰ ਫਲ ਨਹੀਂ ਮਿਲੇਗਾ ਅਤੇ ਵਿਅਕਤੀ ਕਿੰਨੀ ਵੀ ਕੋਸ਼ਿਸ਼ ਕਰੇ, ਸਾਲ ਦੋ ਹਜ਼ਾਰ ਛੱਬੀ ਤਰੱਕੀ ਦੀ ਬਜਾਏ ਸੰਘਰਸ਼ ਵਿੱਚ ਖਤਮ ਹੁੰਦਾ ਹੈ। ਆਓ ਜਾਣਦੇ ਹਾਂ ਦੂਜੀ ਸਬਜ਼ੀ ਬਾਰੇ ਜੋ ਨਵੇਂ ਸਾਲ ਦੇ ਦਿਨ ਰਸੋਈ ਵਿੱਚ ਨਹੀਂ ਖਾਣੀ ਚਾਹੀਦੀ। ਦੂਜੀ ਸਬਜ਼ੀ ਹੈ ਪਿਆਜ਼। ਪਿਆਜ਼ ਨੂੰ ਸਾਤਵਿਕ ਭੋਜਨ ਨਹੀਂ ਮੰਨਿਆ ਜਾਂਦਾ। ਨਵੇਂ ਸਾਲ ਦੇ ਦਿਨ ਪਿਆਜ਼ ਖਾਣ ਨਾਲ ਗੁੱਸਾ, ਚਿੜਚਿੜਾ ਅਤੇ ਨਕਾਰਾਤਮਕਤਾ ਵਿਚਾਰ ਵੱਧਦੇ ਨੇ। ਸ਼ਾਸਤਰਾਂ ਅਨੁਸਾਰ ਨਵੇਂ ਸਾਲ ਦੇ ਦਿਨ ਪਿਆਜ਼ ਖਾਣ ਨਾਲ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ, ਪਤੀ ਪਤਨੀ ਵਿਚਕਾਰ ਝਗੜੇ ਵੱਧਦੇ ਨੇ, ਦੌਲਤ ਦੀ ਦੌਲਤ ਸਥਿਰ ਨਹੀਂ ਰਹਿੰਦੀ।
ਜੇਕਰ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਘਰ ਵਿੱਚ ਪਿਆਜ਼ ਪਕਾਇਆ ਜਾਂਦਾ ਹੈ, ਤਾਂ ਬਾਕੀ ਸਾਲ ਦੌਲਤ ਆਉਣੀ ਬੰਦ ਹੋ ਜਾਂਦੀ ਹੈ, ਖਰਚੇ ਵੱਧਦੇ ਨੇ, ਵਿਅਕਤੀ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦਾ ਹੈ, ਜਿਸ ਨਾਲ ਦੋ ਹਜ਼ਾਰ ਛੱਬੀ ਸਾਲ ਭਰ ਤਣਾਅ ਅਤੇ ਦੁੱਖਾਂ ਦਾ ਹੁੰਦਾ ਰਹਿੰਦਾ ਹੈ। ਤੀਜੀ ਸਬਜ਼ੀ ਬਾਰੇ ਗੱਲ ਕਰੀਏ, ਜੋ ਕਿ ਸਭ ਤੋਂ ਪਵਿੱਤਰ ਹੈ, ਸਬਜ਼ੀ ਪਿਆਜ਼ ਹੈ। ਇਹ ਸਬਜ਼ੀ ਨੂੰ ਘਰ ਵਿੱਚ ਪਕਾਉਣਾ ਸਭ ਘਰ ਵਿੱਚ ਗਰੀਬੀ ਨੂੰ ਸੱਦਾ ਦੇਣ ਦੇ ਬਰਾਬਰ ਹੈ। ਤੀਜੀ ਸਬਜ਼ੀ ਹੈ ਲਸਣ। ਲਸਣ ਨੂੰ ਤਾਮਸਿਕ ਵੀ ਮੰਨਿਆ ਜਾਂਦਾ ਹੈ। ਇਹ ਅਧਿਆਤਮਕ ਊਰਜਾ ਨੂੰ ਕਮਜ਼ੋਰ ਕਰਨ ਦੀ ਪ੍ਰਵਿਰਤੀ ਨੂੰ ਵਧਾਉਂਦਾ ਹੈ। ਨਵੇਂ ਸਾਲ ਦੇ ਦਿਨ ਲਸਣ ਖਾਣ ਨਾਲ ਅਧਿਆਤਮਕ ਊਰਜਾ ਕਮਜ਼ੋਰ ਹੁੰਦੀ ਹੈ ਅਤੇ ਪ੍ਰਾਰਥਨਾਵਾਂ ਦੀ ਪ੍ਰਭਾਵਸ਼ੀਲਤਾ ਘਟ ਜਾਂਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਇੱਕ ਜਨਵਰੀ ਨੂੰ ਲਸਣ ਖਾਣ ਨਾਲ ਪ੍ਰਾਥਮਿਕਤਾ ਵਿਅਰਥ ਹੋ ਜਾਂਦੀਆਂ ਨੇ ਅਤੇ ਕਿਸੇ ਦੇ ਜੀਵਨ ਵਿੱਚ ਨਿਰਾਸ਼ਾ ਅਤੇ ਆਲਸ ਵੱਧਦੀ ਹੈ। ਦੋ ਹਜ਼ਾਰ ਛੱਬੀ ਵਿੱਚ ਅਜਿਹੇ ਲੋਕ ਵਾਰ-ਵਾਰ ਗਲਤ ਫੈਸਲੇ ਲੈਂਦੇ ਨੇ, ਆਪਣਾ ਸਮਾਂ, ਪੈਸਾ, ਊਰਜਾ ਬਰਬਾਦ ਕਰਦੇ ਹਨ ਅਤੇ ਸਾਲ ਦੀ ਬਰਬਾਦੀ ਵੱਲ ਵਧਣਾ ਸ਼ੁਰੂ ਹੋ ਜਾਂਦਾ ਹੈ। ਚੌਥੀ ਸਬਜ਼ੀ ਹਰੀਆਂ ਪੱਤੇਦਾਰ ਸਬਜ਼ੀਆਂ, ਪਾਲਕ, ਮੇਥੀ ਅਤੇ ਸਰ੍ਹੋਂ। ਬਹੁਤ ਘੱਟ ਸ਼ਰਧਾਲੂ ਜਾਣਦੇ ਨੇ ਕਿ ਨਵੇਂ ਸਾਲ ਦੇ ਪਹਿਲੇ ਦਿਨ ਹਰੀਆਂ ਪੱਤੇਦਾਰ ਸਬਜ਼ੀਆਂ ਖਾਣ ਦੀ ਵੀ ਮਨਾਹੀ ਹੈ। ਧਾਰਮਿਕ ਮਾਨਤਾਵਾਂ ਅਨੁਸਾਰ ਧਰਤੀ ਮਾਂ ਇੱਕ ਜਨਵਰੀ ਨੂੰ ਆਰਾਮ ਕਰਦੀ ਹੈ, ਇਸ ਲਈ ਪੱਤੇਦਾਰ ਸਬਜ਼ੀਆਂ ਨੂੰ ਤੋੜਨਾ ਅਤੇ ਖਾਣਾ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਇਸ ਘਰ ਵਿੱਚ ਪਾਲਕ, ਮੇਥੀ ਜਾਂ ਸਰ੍ਹੋਂ ਉਗਾਏ ਜਾਂਦੇ ਨੇ, ਤਾਂ ਘਰ ਵਿੱਚ ਨਕਾਰਾਤਮਕਤਾ ਊਰਜਾ ਪ੍ਰਵੇਸ਼ ਕਰਦੀ ਹੈ, ਜਿਸ ਨਾਲ ਸਿਹਤ ਸਮੱਸਿਆਵਾਂ, ਅਚਾਨਕ ਖਰਚੇ ਅਤੇ ਵਾਰ-ਵਾਰ ਛੋਟੀਆਂ-ਮੋਟੀਆਂ ਸਮੱਸਿਆਵਾਂ ਹੁੰਦੀਆਂ ਨੇ। ਨਤੀਜੇ ਵਜੋਂ ਦੋ ਹਜ਼ਾਰ ਛੱਬੀ ਸ਼ਾਂਤੀ ਦੀ ਬਜਾਏ ਚਿੰਤਾਵਾਂ ਵਿੱਚ ਬਤੀਤ ਹੁੰਦਾ ਹੈ। ਆਓ ਹੁਣ ਪੰਜਵੀਂ ਸਬਜ਼ੀ ਬਾਰੇ ਗੱਲ ਕਰੀਏ। ਘਰ ਵਿੱਚ ਉਗਾਉਣ ਵਾਲੀਆਂ ਬਹੁਤ ਸਾਰੀਆਂ ਨਕਾਰਾਤਮਕ ਸ਼ਕਤੀਆਂ ਆਕਰਸ਼ਿਤ ਹੁੰਦੀਆਂ ਨੇ। ਪੰਜਵੀਂ ਸਬਜ਼ੀ ਹੈ ਮਸ਼ਰੂਮ। ਮਸ਼ਰੂਮ ਕਈ ਪਰੰਪਰਾਵਾਂ ਨਾਲ ਜੁੜੇ ਹੋਏ ਨੇ। ਇਸ ਨੂੰ ਪਵਿੱਤਰ ਅਤੇ ਤਾਮਸਿਕ ਮੰਨਿਆ ਜਾਂਦਾ ਹੈ। ਨਵੇਂ ਸਾਲ ਦੇ ਦਿਨ ਮਸ਼ਰੂਮ ਖਾਣ ਨਾਲ ਘਰ ਦੀ ਸਕਾਰਾਤਮਕਤਾ ਕਮਜ਼ੋਰ ਹੁੰਦੀ ਹੈ ਅਤੇ ਧਾਰਮਿਕ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇੱਕ ਜਨਵਰੀ ਨੂੰ ਮਸ਼ਰੂਮ ਖਾਣ ਨਾਲ ਕਿਸਮਤ ਦਾ ਨੁਕਸਾਨ ਹੁੰਦਾ ਹੈ, ਕੋਸ਼ਿਸ਼ਾਂ ਵਾਰ-ਵਾਰ ਅਸਫਲ ਹੁੰਦੀਆਂ ਨੇ। ਦੋ ਹਜ਼ਾਰ ਛੱਬੀ ਵਿੱਚ ਕੋਈ ਮੌਕਾ ਹੋਣ ਦੇ ਬਾਵਜੂਦ ਵੀ ਗਵਾ ਦਿੰਦਾ ਹੈ, ਜਿਸ ਨਾਲ ਪਰਛਾਵਾ, ਪਛਤਾਵਾ ਅਤੇ ਨਿਰਾਸ਼ਾ ਹੁੰਦਾ ਹੈ। ਆਲੂ, ਖਾਸ ਕਰਕੇ ਤਲੇ ਹੋਏ ਆਲੂ, ਭਾਵੇਂ ਇੱਕ ਆਮ ਸਬਜ਼ੀ ਹੈ, ਨੂੰ ਨਵੇਂ ਸਾਲ ਦੇ ਦਿਨ ਅਸ਼ੁਭ ਮੰਨਿਆ ਜਾਂਦਾ ਹੈ। ਸ਼ਾਸਤਰੀ ਮਾਨਤਾਵਾਂ ਦੇ ਅਨੁਸਾਰ ਇੱਕ ਜਨਵਰੀ ਨੂੰ ਅਜਿਹਾ ਭੋਜਨ ਖਾਣ ਨਾਲ ਵਿਲਾਸਤਾ ਵੱਲ ਰੁਝਾਨ ਵੱਧਦਾ ਹੈ ਅਤੇ ਵਿਅਕਤੀ ਆਪਣੇ ਟੀਚਿਆਂ ਤੋਂ ਭਟਕ ਜਾਂਦਾ ਹੈ। ਇਸ ਦਾ ਪ੍ਰਭਾਵ ਇਹ ਹੈ ਕਿ ਦੋ ਹਜ਼ਾਰ ਛੱਬੀ ਵਿੱਚ ਇੱਕ ਵਿਅਕਤੀ ਘੱਟ ਮਿਹਨਤ ਕਰਦਾ ਹੈ ਅਤੇ ਜ਼ਿਆਦਾ ਇੱਛਾ ਰੱਖਦਾ ਹੈ, ਜਿਸ ਨਾਲ ਵਿੱਤੀ ਅਸੰਤੁਲਨ ਹੁੰਦਾ ਹੈ ਅਤੇ ਸਾਲ ਦੇ ਅੰਤ ਤੱਕ ਪਰਛਾਵੇ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਬਚਦਾ। ਇਸ ਤੋਂ ਇਲਾਵਾ ਇੱਕ ਜਨਵਰੀ ਨਵੇਂ ਸਾਲ ਦੇ ਦਿਨ ਘਰ ਵਿੱਚ ਬਹੁਤ ਜ਼ਿਆਦਾ ਮਸਾਲੇਦਾਰ ਜਾਂ ਬਾਸੀ ਸਬਜ਼ੀਆਂ ਪਕਾਉਣਾ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਨਵੇਂ ਸਾਲ ਦੇ ਦਿਨ ਬਾਸੀ ਜਾਂ ਬਹੁਤ ਜ਼ਿਆਦਾ ਮਸਾਲੇਦਾਰ ਸਬਜ਼ੀਆਂ ਖਾਣਾ ਵੀ ਵਰਜਿਤ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਬਿਮਾਰੀ, ਮਾਨਸਿਕ ਅਸ਼ਾਂਤੀ ਅਤੇ ਆਪਸੀ ਤਣਾਅ ਵੱਧਦਾ ਹੈ।
ਜਨਵਰੀ ਦੋ ਹਜ਼ਾਰ ਛੱਬੀ ਨੂੰ ਅਜਿਹਾ ਭੋਜਨ ਖਾਣ ਨਾਲ ਸਾਲ ਦੇ ਬਾਕੀ ਸਮੇਂ ਲਈ ਸਿਹਤ ਅਤੇ ਦੌਲਤ ਦੋਵਾਂ 'ਤੇ ਅਸਰ ਪੈਂਦਾ ਹੈ। ਵਿਅਕਤੀ ਮਾਮੂਲੀ ਗੱਲਾਂ 'ਤੇ ਕੀਮਤੀ ਸਮਾਂ ਅਤੇ ਮੌਕੇ ਬਰਬਾਦ ਕਰਦੇ ਨੇ, ਜਿਸ ਕਾਰਨ ਉਹਨਾਂ ਦਾ ਦੋ ਹਜ਼ਾਰ ਛੱਬੀ ਸਾਲ ਉਮੀਦ ਅਤੇ ਅਨੁਸਾਰ ਸਫਲ ਹੋ ਜਾਂਦਾ ਹੈ। ਜਿਵੇਂ ਨਵੇਂ ਸਾਲ ਦੇ ਦਿਨ ਕੁਝ ਸਬਜ਼ੀਆਂ ਦੀ ਮਨਾਹੀ ਹੈ, ਉਸੇ ਤਰ੍ਹਾਂ ਸ਼ਾਸਤਰ ਅਤੇ ਲੋਕ ਵਿਸ਼ਵਾਸ ਵੀ ਕੁਝ ਸ਼ੁਭ ਅਤੇ ਅਸ਼ੁਭ ਸਬਜ਼ੀਆਂ ਨੂੰ ਉਜਾਗਰ ਕਰਦੇ ਨੇ, ਜਿਨ੍ਹਾਂ ਨੂੰ ਇੱਕ ਜਨਵਰੀ ਨੂੰ ਪਕਾਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਨਵੇਂ ਸਾਲ ਦੇ ਦਿਨ ਲੌਕੀ, ਕੱਦੂ, ਤਿੱਖਾ ਲੌਕੀ, ਗਾਜਰ, ਸ਼ੱਕਰਕੰਦੀ ਵਰਗੀਆਂ ਸਬਜ਼ੀਆਂ ਪਕਾਉਣਾ ਸ਼ੁਭ ਹੈ, ਕਿਉਂਕਿ ਇਹ ਸਬਜ਼ੀਆਂ ਸਾਤਵਿਕ ਸੁਭਾਅ ਦੀਆਂ ਹੁੰਦੀਆਂ ਨੇ, ਘਰ ਵਿੱਚ ਸ਼ਾਂਤੀ, ਸੰਤੁਲਨ ਅਤੇ ਸਕਾਰਾਤਮਕ ਊਰਜਾ ਨੂੰ ਉਤਸ਼ਾਹਿਤ ਕਰਦੀਆਂ ਨੇ। ਇਹ ਮੰਨਿਆ ਜਾਂਦਾ ਹੈ ਕਿ ਇਹਨਾਂ ਸਬਜ਼ੀਆਂ ਨਾਲ ਤਿਆਰ ਕੀਤਾ ਗਿਆ ਭੋਜਨ ਖਾਣ ਨਾਲ ਦੇਵੀ ਲਕਸ਼ਮੀ ਆਕਰਸ਼ਿਤ ਹੁੰਦੀ ਹੈ, ਦੌਲਤ ਦਾ ਪ੍ਰਵਾਹ ਬਣਾਈ ਰਹਿੰਦਾ ਹੈ ਔਰ ਸਾਲ ਭਰ ਵਿੱਤੀ ਸਥਿਰਤਾ ਪ੍ਰਦਾਨ ਹੁੰਦੀ ਹੈ। ਖਾਸ ਕਰਕੇ ਲੌਕੀ ਅਤੇ ਕੱਦੂ ਖੁਸ਼ਹਾਲੀ ਅਤੇ ਪਵਿੱਤਰਤਾ ਦਾ ਪ੍ਰਤੀਕ ਮੰਨੇ ਜਾਂਦੇ ਨੇ, ਘਰ ਵਿੱਚ ਗ੍ਰਹਿ ਦੋਸ਼ਾਂ ਨੂੰ ਸ਼ਾਂਤ ਕਰਦੇ ਨੇ ਅਤੇ ਨਵਾਂ ਸਾਲ ਖੁਸ਼ੀ, ਸਿਹਤ ਅਤੇ ਖੁਸ਼ਹਾਲੀ ਨਾਲ ਸ਼ੁਰੂ ਹੁੰਦਾ ਹੈ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਦੋ ਹਜ਼ਾਰ ਛੱਬੀ ਦਾ ਸਾਲ ਸ਼ੁਭ ਰਹੇ, ਤਾਂ ਨਵੇਂ ਸਾਲ ਦੇ ਦਿਨ ਭੋਜਨ ਬਣਾਉਂਦੇ ਸਮੇਂ ਇਹਨਾਂ ਸਬਜ਼ੀਆਂ ਨੂੰ ਜ਼ਰੂਰ ਸ਼ਾਮਿਲ ਕਰੋ। ਜੇਕਰ ਨਵੇਂ ਸਾਲ ਦੇ ਦਿਨ ਰਸੋਈ ਵਿੱਚ ਕੁਝ ਖਾਸ ਸ਼ੁਭ ਅਤੇ ਗੁਣਕਾਰੀ ਪਕਵਾਨ ਤਿਆਰ ਕੀਤੇ ਜਾਂਦੇ ਹਨ, ਤਾਂ ਸ਼ਾਸਤਰਾਂ ਅਤੇ ਲੋਕ ਮਾਨਤਾਵਾਂ ਅਨੁਸਾਰ ਦੇਵੀ ਲਕਸ਼ਮੀ ਆਪਣੇ ਆਪ ਆਕਰਸ਼ਿਤ ਹੋ ਜਾਂਦੀ ਹੈ ਅਤੇ ਉਸ ਘਰ ਵਿੱਚ ਨਿਵਾਸ ਕਰਦੀ ਹੈ। ਇਹ ਯਕੀਨੀ ਬਣਾਉਂਦੀ ਹੈ ਕਿ ਸਾਲ ਭਰ ਕਦੇ ਵੀ ਦੌਲਤ, ਭੋਜਨ, ਖੁਸ਼ੀ ਅਤੇ ਖੁਸ਼ਹਾਲੀ ਦੀ ਕਮੀ ਨਾ ਹੋਵੇ। ਨਵੇਂ ਸਾਲ ਦੇ ਦਿਨ ਖੀਰ ਬਣਾਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਦੁੱਧ, ਚੌਲ ਜਾਂ ਕਮਲ ਦੇ ਬੀਜਾਂ ਤੋਂ ਬਣੀ ਖੀਰ ਵੀ ਅਸ਼ੁੱਧ, ਅਮੀਰ ਅਤੇ ਚੰਦਰ ਊਰਜਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਨੂੰ ਦੇਵੀ ਲਕਸ਼ਮੀ ਨੂੰ ਚੜ੍ਹਾਉਣ ਅਤੇ ਇਸ ਦਾ ਸੇਵਨ ਕਰਨਾ ਵਿੱਤੀ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ। ਇਸੇ ਤਰ੍ਹਾਂ ਹਲਵਾ ਭਾਵੇਂ ਸੂਜੀ, ਕਣਕ ਜਾਂ ਮੂੰਗੀ ਦੀ ਦਾਲ ਤੋਂ ਬਣਿਆ ਹੋਵੇ, ਸਥਾਈ ਦੌਲਤ ਦੇ ਸ਼ੁਭ ਸ਼ੁਰੂਆਤ ਨੂੰ ਦਰਸਾਉਂਦਾ ਹੈ। ਇਸ ਲਈ ਹਲਵਾ ਨਵੇਂ ਸਾਲ ਦੇ ਦਿਨ ਬਣਾਇਆ ਜਾਣਾ ਚਾਹੀਦਾ ਹੈ। ਅੰਮ੍ਰਿਤ ਜਾਂ ਦੁੱਧ, ਦਹੀਂ, ਘਿਓ ਤੋਂ ਬਣੇ ਪਕਵਾਨ ਜਿਵੇਂ ਮਾਲਪੂਆ ਜਾਂ ਮਿੱਠੀ ਪੂਰੀ ਘਰ ਵਿੱਚ ਦੇਵੀ ਦੇਵਤਿਆਂ ਦੇ ਆਸ਼ੀਰਵਾਦ ਨੂੰ ਬਣਾਈ ਰੱਖਦੇ ਨੇ, ਪਰਿਵਾਰ ਵਿੱਚ ਪਿਆਰ ਅਤੇ ਸਦਭਾਵਨਾ ਨੂੰ ਵਧਾਉਂਦੇ ਨੇ। ਗੁੜ ਨਾਲ ਬਣੇ ਪਕਵਾਨ ਜਿਵੇਂ ਕਿ ਗੁਣਾ ਹਲਵਾ, ਗੁੜ ਤਿਲ ਦੀਆਂ ਮਠਿਆਈਆਂ ਪੁਰਾਣੇ ਕਰਜ਼ੇ ਅਤੇ ਨਕਾਰਾਤਮਕਤਾ ਨੂੰ ਖਤਮ ਕਰਦੇ ਨੇ ਅਤੇ ਨਵੇਂ ਸਾਲ ਵਿੱਚ ਭੋਜ ਦੌਲਤ ਦੇ ਨਵੇਂ ਰਾਹ ਖੋਲ੍ਹਦੇ ਨੇ। ਇਸ ਤੋਂ ਇਲਾਵਾ ਮਖਾਣਾ ਖੀਰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਮਖਾਣਾ ਕਮਲ ਨਾਲ ਜੁੜਿਆ ਹੋਇਆ ਹੈ, ਜੋ ਕਿ ਦੇਵੀ ਲਕਸ਼ਮੀ ਦਾ ਆਸਣ ਹੈ। ਇਹ ਘਰ ਵਿੱਚ ਖੁਸ਼ਹਾਲੀ ਅਤੇ ਦੌਲਤ ਲਿਆਉਂਦਾ ਹੈ। ਜੇ ਸੰਭਵ ਹੋਵੇ ਤਾਂ ਘਰ ਵਿੱਚ ਤਾਜ਼ੀ ਰੋਟੀ, ਪੀਲਾ ਭੋਜਨ ਅਤੇ ਮਿੱਠਾ ਭੇਟ ਬਣਾਓ, ਕਿਉਂਕਿ ਪੀਲਾ ਰੰਗ ਸੋਨੇ ਅਤੇ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜਦੋਂ ਨਵੇਂ ਸਾਲ ਦੇ ਪਹਿਲੇ ਦਿਨ ਰਸੋਈ ਵਿੱਚੋਂ ਮਿਠਾਸ, ਪਵਿੱਤਰਤਾ ਅਤੇ ਪਵਿੱਤਰਤਾ ਦੀ ਖੁਸ਼ਬੂ ਆਉਂਦੀ ਹੈ, ਤਾਂ ਦੇਵੀ ਲਕਸ਼ਮੀ ਉਸ ਘਰ ਨੂੰ ਨਹੀਂ ਛੱਡਦੀ ਅਤੇ ਸਾਰਾ ਸਾਲ ਦੌਲਤ, ਭੋਜਨ ਅਤੇ ਸ਼ਾਂਤੀ ਨਾਲ ਭਰ ਜਾਂਦਾ ਹੈ। ਇਸ ਲਈ ਇੱਕ ਜਨਵਰੀ ਨੂੰ ਇਹਨਾਂ ਸ਼ੁਭ ਪਕਵਾਨਾਂ ਵੱਲ ਵਿਸ਼ੇਸ਼ ਧਿਆਨ ਦਿਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।